ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਭਾਈ ਬਖਸ਼ੀਸ਼ ਸਿੰਘ ਜੀ ਬੋਲ ਰਹੇ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ। ਹਾਂਜੀ, ਬਖਸ਼ੀਸ਼ ਸਿੰਘ ਬੋਲਦਾ ਜੀ, ਬਿਲਕੁਲ।
ਹਾਂਜੀ, ਮੈਂ ਆਵਾਜ਼ੇ ਕੁਮ ਤੋਂ ਰਘਵੀਰ ਸਿੰਘ ਬੋਲ ਰਿਹਾ। ਮੈਨੂੰ ਪਤਾ ਲੱਗਾ ਤੁਹਾਡੇ 'ਤੇ ਮਤਲਬ ਹਮਲਾ ਹੋਇਆ। ਮੈਂ ਥੋੜ੍ਹੀ ਜਾਣਕਾਰੀ ਚਾਹੁੰਦਾ, ਇਹ ਸੱਚ ਆ ਗੱਲ ਜਾਂ ਕੀ ਹੋਇਆ?
ਇਹ ਬਿਲਕੁਲ ਸੱਚ ਹੈ ਜੀ। ਮੇਰੀ ਮਾਤਾ ਢਿੱਲੇ ਸੀ, ਮੈਂ ਉਹਨਾਂ ਨੂੰ ਮਤਲਬ ਜਿਹੜੀ ਦਵਾਈ ਚੱਲਦੀ ਆ ਉਹ ਦੇਣ ਵਾਸਤੇ ਗਿਆ ਸੀ ਤੇ ਉੱਥੋਂ ਵਾਪਸ ਜਦੋਂ ਮੈਂ ਆਇਆ ਤੇ ਪਟਿਆਲਾ ਬੱਸ ਸਟੈਂਡ ਦੀਆਂ ਬੱਤੀਆਂ ਨੇ ਉਸ ਤੋਂ 1 ਕਿਲੋਮੀਟਰ ਸੰਗਰੂਰ ਬਰਨਾਲਾ ਬਾਈਪਾਸ ਦੇ ਉੱਤੇ ਤਿੰਨ ਗੱਡੀਆਂ ਨੇ ਮੈਨੂੰ ਘੇਰ ਕੇ ਗੋਲੀਆਂ ਮਾਰਨ ਦੀ ਕੋਸ਼ਿਸ਼ ਕੀਤੀ ਹੈ ਜੀ, ਪਰ ਕੁਦਰਤੀ ਅਸੀਂ ਗੱਡੀ ਭਜਾ ਲਈ ਆ ਤੇ ਅੱਗੇ ਅਸੀਂ ਪਹੁੰਚੇ ਹਾਂ ਹੀਰਾ ਬਾਗ ਗੁਰਦੁਆਰਾ ਸਾਹਿਬ। ਉਹਨਾਂ ਨੇ ਪਿੱਛੇ ਗੱਡੀ ਲਾਈ ਹੈ ਪਰ ਸਾਨੂੰ ਰਲ ਨਹੀਂ ਸਕੇ ਕੁਦਰਤੀ।
ਠੀਕ।
ਸਾਡੇ ਕੋਲ ਸਪੋਰਟਸ ਕਾਰ ਸੀਗੀ ਤੇ ਅਸੀਂ ਗੁਰੂ ਘਰ ਵੜ ਗਏ ਜੀ।
ਹਾਂ।
ਜੇ ਅਸੀਂ ਗੁਰੂ ਘਰ ਨਾ ਵੜਦੇ ਤੇ ਉਹ ਸਾਨੂੰ ਘੇਰ ਲੈਂਦੇ ਜੀ 100%। ਮੇਰੀ ਗੱਡੀ 'ਚ ਤੇਲ ਹੀ ਬਹੁਤ ਘੱਟ ਸੀ, ਕੁਦਰਤੀ ਕਈ ਵਾਰੀ ਘੋਲ ਕਰ ਜੀਦੀ ਆਪਾਂ।
ਹਾਂਜੀ ਹਾਂਜੀ।
ਤੇ ਫਿਰ ਗੁਰੂ ਘਰ ਜਾਣ ਕਰਕੇ ਫਿਰ ਇਹ ਅੱਗੇ ਲੰਘ ਗਏ ਨੇ ਜੀ ਮੈਨੂੰ, ਮਤਲਬ ਤਿੰਨ ਗੱਡੀਆਂ 'ਚ ਬਰੀਜਾ, ਵਰਨਾ ਤੇ ਸਕਾਰਪੀਓ ਕਾਰ ਜੀ।
ਮਤਲਬ ਕਿੰਨੇ ਜਾਣੇ ਹਮਲਾਵਰ, ਕਿੰਨੇ ਜਾਣੇ ਹੋ ਸਕਦੇ ਆ?
ਇਹ ਹੋ ਸਕਦੇ ਆ ਜੀ 7-8 ਜਣੇ ਹੋ ਸਕਦੇ ਆ। ਮੈਨੂੰ ਤਾਂ ਯਾਨੀ ਕਿ ਇਸ ਤਰ੍ਹਾਂ ਦਿਸੇ ਨਹੀਂ ਹੈਗੇ, ਪਰ ਤਿੰਨ ਗੱਡੀਆਂ ਸੀ ਜੀ। ਤਿੰਨ ਗੱਡੀਆਂ 'ਚ ਤਿੰਨ ਤਾਂ ਚਲਾਨ ਵਾਲੇ ਹੀ ਹੋ ਗਏ ਸਿੱਧੇ।
ਤੇ ਹਾਂ, ਅਤੇ ਮਤਲਬ ਕੀ ਸ਼ੈ, ਜਿੱਦਾਂ ਹੁਣ ਤੁਸੀਂ ਕੀ ਸੋਚਦੇ ਕੌਣ ਹੋਊਗਾ ਹਮਲਾ ਕਰਨ ਵਾਲਾ, ਹਮਲਾਵਰ ਕੌਣ ਹੋਣਗੇ?
ਦੇਖੋ ਜੀ, ਹਮਲਾਵਰ ਹੁਣ ਮੈਨੂੰ ਤਾਂ ਮਤਲਬ ਕੀ ਕਹਿ ਸਕਦੇ ਆ, ਆਪਣੇ ਬੰਦਿਆਂ ਨੇ ਜਿਹੜਾ ਆ ਘਰ ਆ ਕੇ ਉਦੋਂ ਧਮਕੀ ਦਿੱਤੀ, ਮੈਂ ਨਾਂ ਲਿਆ ਸੀ ਤੇ ਆਪਣੇ ਬੰਦੇ ਤੜਫੇ ਬਹੁਤ ਸਨ।
ਜੀ।
ਹੁਣ ਕੀ ਕਹਿ ਸਕਦੇ ਆ, ਇਹ ਗੱਲ ਤਾਂ ਹੁਣ ਸਪਸ਼ਟ ਹੋਊਗੀ ਅੱਗੇ, ਸਵੇਰੇ ਸਾਰੀ ਗੱਲ ਆਪਾਂ ਸਪਸ਼ਟ ਕਰਾਂਗੇ ਜੀ ਇਹ।
ਅਤੇ ਜਿੱਦਾਂ ਤੁਸੀਂ ਇਕੱਲੇ ਸੀ ਜਾਂ ਤੁਹਾਡੇ ਨਾਲ ਮਾਤਾ ਜੀ ਵੀ ਸੀ?
ਨਹੀਂ, ਮੈਂ ਇਕੱਲਾ ਸੀ।
ਅੱਛਾ, ਅਤੇ ਜਾਣੀ ਹੁਣ ਅਸੀਂ ਆਵਾਜ਼ੇ ਕੌਮ ਰਾਹੀਂ ਆਪਾਂ ਸਿੱਖ ਸੰਗਤਾਂ ਨੂੰ ਕੀ ਸੁਨੇਹਾ ਦਈਏ ਬਈ ਜਿੱਦਾਂ ਪਹਿਲਾਂ ਵੀ ਬਹੁਤ ਹਮਲਾ ਇੱਦਾਂ ਹਮਲੇ ਹੋ ਕੇ ਆਪਣੇ ਸਿੰਘ ਜਿੱਦਾਂ ਵਿਦੇਸ਼ਾਂ ਦੇ ਵਿੱਚ ਵੀ ਮਤਲਬ ਹਮਲੇ ਹੋ ਚੁੱਕੇ ਆ, ਵੀ ਭਾਰਤ ਸਰਕਾਰ 'ਤੇ ਜਾਂ ਭਾਰਤੀ ਏਜੰਸੀਆਂ ਦਾ ਵੀ ਸਮਝਿਆ ਜਾਂਦਾ ਹੱਥ, ਅਤੇ ਤੁਸੀਂ ਇੱਥੇ ਪੰਜਾਬ ਦੇ ਵਿੱਚ ਕੀ ਸੋਚਦੇ ਵੀ ਇਹ ਕੀ ਹੋ ਸਕਦਾ?
ਵੇਖੋ, ਜਿੱਦਾਂ ਜਦੋਂ ਉਹਦਾ ਆਪਣੇ ਹਰੀ ਨਾਂ ਦਾ ਕਤਲ ਹੁੰਦਾ ਜੀ, ਉਸ ਤੋਂ ਬਾਅਦ ਲਗਾਤਾਰ ਮੈਨੂੰ ਕੋਈ ਨਾ ਕੋਈ ਛੋਟਾ ਮੋਟਾ ਥ੍ਰੈਟ ਆਉਂਦਾ ਰਿਹਾ, ਪਰ ਮੈਂ ਪਰਵਾਹ ਨਹੀਂ ਕੀਤੀ ਹੈਗੀ।
ਜੀ। ਜੀ।
ਤੇ ਇਹ ਹੁਣ ਸਵੇਰੇ ਸਪਸ਼ਟ ਹੋਊਗਾ ਗੱਲ, ਅਸੀਂ ਜਿਹੜਾ ਆਪਣੇ ਬੰਦਿਆਂ ਨਾਲ ਵਿਚਾਰ ਕੇ ਸਾਰੀ ਗੱਲ ਕਰਾਂਗੇ, ਕਿਉਂਕਿ ਜੇ ਜਿੰਨੇ ਵੀ ਹਮਲਾ ਕੀਤਾ ਸਟੇਟ ਤਾਂ ਪਿੱਛੇ ਹੁੰਦੀ ਹੋਈ ਹੈ ਜੀ।
ਜੀ। ਓਕੇ, ਠੀਕ।
ਹਾਂਜੀ ਹਾਂ, ਤੇ ਇਹ ਆ ਵੀ ਮੇਰੀ ਤਾਂ ਕਿਸੇ ਗੈਂਗਸਟਰ ਨਾਲ, ਕਿਸੇ ਖਾੜਕੂ ਜਥੇਬੰਦੀ ਨਾਲ, ਕਿਸੇ ਨਾਲ ਵੀ ਕਦੀ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ। ਮੈਂ ਸਾਰਿਆਂ ਨਾਲ ਹੀ ਮੇਰਾ ਕਿਤੇ ਨਾ ਕਿਤੇ ਜਿਹੜਾ ਆਪਣੇ ਪੰਥ 'ਚ ਪਿਆਰ ਰਿਹਾ। ਪਰ
ਜਿਹੜਾ ਤੁਸੀਂ ਆਹ ਪ੍ਰੋਗਰਾਮ ਜਿੱਦਾਂ ਜਿਹੜੇ ਯੂਪੀ 'ਚ ਹੁਣ ਤਿੰਨ ਨੌਜਵਾਨਾਂ ਦਾ ਮਤਲਬ ਮੁਕਾਬਲਾ ਬਣਾਇਆ ਗਿਆ, ਉਸ ਤੋਂ ਬਾਅਦ ਤੁਸੀਂ ਵੀਡੀਓ ਆਈਆਂ ਤੁਹਾਡੀਆਂ ਸਾਹਮਣੇ, ਉਸ ਤੋਂ ਬਾਅਦ ਤਾਂ ਨਹੀਂ ਲੱਗਦਾ ਵੀ ਤੁਸੀਂ ਸਰਕਾਰ ਦੀਆਂ ਅੱਖਾਂ 'ਚ ਰੜਕਦੇ ਹੋ ਸਕਦੇ ਵੀ ਤੁਸੀਂ ਪ੍ਰੋਗਰਾਮ ਵੀ ਇੱਕ ਰੱਖਿਆ ਹੋਇਆ?
ਇਹ ਵੀ ਗੱਲ ਹੋ ਸਕਦੀ ਹੈ, ਹੋ ਸਕਦੀ ਹੈ। ਇਹ ਤਾਂ ਮੈਨੂੰ ਤਾਂ ਇੰਝ ਲੱਗਦਾ ਵੀ ਮੈਨੂੰ ਅਗਵਾ ਕਰਕੇ ਜਿਹੜਾ ਆ ਉਹ ਮਾਰਨ ਦੀ ਕੋਸ਼ਿਸ਼ ਕੀਤੀ ਗਈ ਬੰਦਿਆਂ ਨੇ।
ਜੀ।
ਤੇ ਹਾਂਜੀ ਹਾਂ, ਬਿਲਕੁਲ।
ਅਤੇ ਚਲੋ ਸ਼ੁਕਰ ਆ ਮਹਾਰਾਜ ਦਾ, ਤੁਸੀਂ ਚੜ੍ਹਦੀ ਕਲਾ 'ਚ ਆ, ਵੀ ਪਰਮਾਤਮਾ ਚੜ੍ਹਦੀ ਕਲਾ ਰੱਖੇ। ਅਤੇ
ਪਰ ਇਹ ਉਸ ਮੈਨੂੰ ਤਾਂ ਇਹ ਹਰੀਨੋ ਵਾਲੀ ਲੜੀ ਹੋਈ ਆ, ਜਿੱਥੇ ਤੱਕ ਮੈਨੂੰ ਲੱਗਦਾ ਹੈ।
ਜਾਣੀ ਤੁਸੀਂ ਇੱਦਾਂ ਹੀ ਸ਼ੱਕ ਕਰਦੇ ਵੀ ਇਹ ਮਤਲਬ ਆਪਣੇ ਬੰਦੇ, ਮਤਲਬ ਜਿੱਦਾਂ ਅੱਗੇ ਕਹਿੰਦੇ ਵੀ ਭਰਾ ਮਾਰੂ ਜੰਗ ਹੀ ਹੋ ਸਕਦੀ ਹੈ।
ਬਿਲਕੁਲ ਹੋ ਸਕਦੀ ਹੈ ਜੀ, ਹਾਂਜੀ ਹਾਂ। ਭਰਾ ਮਾਰੂ ਜੰਗ ਵੀ ਸਟੇਟ ਦੇ ਇਸ਼ਾਰੇ ਤੇ ਹੁੰਦੀ ਹੈ ਜੀ।
ਜੀ। ਅਤੇ ਤੁਸੀਂ ਇਹਨੂੰ ਜਿੱਦਾਂ ਹੁਣ ਆਪਣਾ ਕੋਈ ਸੁਨੇਹਾ ਅੱਜ ਜਿੱਦਾਂ, ਕਿਉਂਕਿ ਬਾਕੀ ਤਾਂ ਤੁਸੀਂ ਕੱਲ੍ਹ ਨੂੰ ਕੋਈ ਸਟੇਟਮੈਂਟ ਜਾਰੀ ਕਰੋਗੇ, ਕਿਉਂਕਿ ਹੁਣ ਟਾਈਮ ਵੀ ਇੱਥੇ ਕਾਫੀ ਹੋ ਗਿਆ ਅਤੇ ਮੈਨੂੰ ਹੁਣੇ ਇਹਨਾਂ ਤੋਂ ਪਤਾ ਲੱਗਾ ਆਪਣੇ ਸਿੰਘਾਂ ਤੋਂ ਵੀ ਹਾਂ ਇੱਦਾਂ ਹੋਇਆ, ਤਾਂ ਮੈਂ ਚਾਹੁੰਦਾ ਵੀ ਆਪਾਂ ਜਿਹੜੀ ਗੱਲ, ਚਲੋ ਇਹ ਤਾਂ ਸਤਿਗੁਰ ਦੇ ਭਾਣੇ 'ਚ ਹੈ ਜੋ।
ਹਾਂਜੀ ਬਿਲਕੁਲ, ਬਿਲਕੁਲ ਜੀ। ਅਜੇ ਹਾਂਜੀ, ਅਜੇ ਪੁਲਿਸ ਬੈਠੀ ਹੈ ਜੀ ਘਰ, ਅਜੇ ਮੈਂ ਉਸ ਤਰ੍ਹਾਂ ਦੀ ਕੋਈ ਸਟੇਟਮੈਂਟ ਵੀ ਜ਼ਿਆਦਾ ਨਹੀਂ ਦੇ ਸਕਦਾ, ਪਰ ਮੈਂ ਇੰਨਾ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ ਸਾਰੀਆਂ ਸੰਗਤਾਂ ਨੂੰ ਵੀ ਮੈਂ ਬਿਲਕੁਲ ਠੀਕ ਹਾਂ।
ਜੀ।
ਮੈਨੂੰ ਕਾਫੀ ਗੋਲੀਆਂ ਗੱਡੀ ਦੇ ਵਿੱਚ ਮਾਰੀਆਂ ਨੇ, ਜਿਹੜੀਆਂ ਮੈਂ ਮਤਲਬ ਮੇਰੀਆਂ ਸੀਟਾਂ ਦੇ ਵਿੱਚੋਂ ਪਾਰ ਹੋ ਕੇ ਅੱਗੇ ਡੈਸ਼ਬੋਰਡ ਤੱਕ ਗਈਆਂ ਨੇ। ਪਰ ਜੋ ਮਹਾਰਾਜ ਨੂੰ ਜਦੋਂ ਆਪਾਂ ਨੂੰ ਕਲਗੀਧਰ ਪਾਤਸ਼ਾਹ ਨੇ ਹੱਥ ਦੇ ਕੇ ਰੱਖਿਆ ਜੀ, ਉਹਨਾਂ ਵੱਲੋਂ ਕੋਈ ਕਸਰ ਨਹੀਂ, ਮੈਨੂੰ ਘੇਰਿਆ।
ਜੀ। ਜੀ।
ਬਰੀਜਾ ਕਾਰ ਸੀ ਇੱਕ, ਇੱਕ ਵਰਨਾ ਕਾਰ ਸੀ, ਇੱਕ ਸਕੋਰਪੀਓ ਗੱਡੀ, ਤਿੰਨ ਗੱਡੀਆਂ ਸੀ।
ਜੀ।
ਸਵੇਰੇ ਕੱਲ੍ਹ ਨੂੰ ਆ ਹੀ ਜਾਣੀਆਂ ਨੇ ਸ਼ਹਿਰ ਦੇ ਵਿੱਚ, ਕੈਮਰਿਆਂ ਦੇ ਵਿੱਚ ਆ ਜਾਣੀਆਂ ਨੇ ਜੀ, ਲੱਗੀਆਂ ਨੇ ਜਿਵੇਂ।
ਜੀ। ਚਲੋ ਅਸੀਂ ਤਾਂ ਕਹਿੰਦੇ ਹਾਂ ਕਾਤਲ ਵੀ ਜਿਹੜੇ ਆ, ਜਿਨ੍ਹਾਂ ਨੇ ਇੱਦਾਂ ਦੀ ਸੋਚ ਆ, ਮਾੜੀ ਸੋਚ ਆ, ਜੇ ਤਾਂ ਬਾਕੀ ਕੌਮ ਦੇ ਸਾਹਮਣੇ ਜਿਹੜਾ ਸੱਚ ਤਾਂ ਉਹ ਤਾਂ ਆ ਹੀ ਜਾਂਦਾ ਹੁੰਦਾ ਜੇ ਕੁਛ ਹੋਵੇ। ਸੋ
ਬਿਲਕੁਲ ਨੰਗੇ ਹੋਣਗੇ ਜੀ ਜਿਹੜੇ ਵੀ ਹੋਣਗੇ, ਮਹਾਰਾਜ ਕਿਰਪਾ ਕਰੂ ਸੱਚੇ ਪਾਤਸ਼ਾਹ। ਜੇ ਉਹਨੇ ਕਿਰਪਾ ਨਾ ਕਰਨੀ ਤੇ ਇਹ ਬਹੁਤ ਘਟੀਆ ਤਰੀਕੇ ਨਾਲ ਸਾਰਾ ਕੁਝ ਹੋਇਆ ਆ, ਤੇ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਰੱਖਿਆ ਜੀ।
ਜੀ। ਜੀ, ਇਹ ਅਸੀਂ ਤਾਂ ਆਵਾਜ਼ੇ ਕੌਮ ਵੱਲੋਂ ਅਰਦਾਸ ਕਰਦੇ ਹਾਂ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਸੋ
ਬਹੁਤ ਧੰਨਵਾਦ, ਤੁਸੀਂ ਮੇਰੇ ਨਾਲ ਗੱਲ ਕੀਤੀ ਹੈ ਪਹਿਲਾਂ ਤਾਂ ਜੀ।
ਮਿਹਰਬਾਨੀ ਜੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।